ਆ ਸਿੱਧੂ ਮੂਸੇਵਾਲੇ ਦੀ ਤੁਸੀਂ ਇੱਕ ਵੀਡੀਓ ਦੇਖੋਗੇ ਨਾ, ਤੁਸੀਂ ਸੱਚੀਓ ਰੋਵੋਗੇ, ਕਹੋਗੇ ਕਿ ਵਾਕਈ ਉਹ ਬੰਦਾ ਜੁੜਿਆ ਹੋਇਆ ਸੀ ਮਿੱਟੀ ਦੇ ਨਾਲ ਤੇ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ ਸੀ, ਬਹੁਤ ਦਿਲੀ ਇੱਛਾ ਸੀ। ਅਗਰ ਤੁਸੀਂ ਇਹ ਵੀਡੀਓ ਦੇਖੋਗੇ, ਤੁਸੀਂ ਖੁਦ ਹੈਰਾਨ ਹੋ ਜਾਵੋਗੇ। ਪਰ ਜਿਨ੍ਹਾਂ ਨੇ ਇਹ ਕੁੱਤੇ ਕੰਮ ਕੀਤੇ ਨੇ, ਉਹਨਾਂ ਨੂੰ ਸਜ਼ਾ ਜ਼ਰੂਰ ਮਿਲੂਗੀ। ਜਿਨ੍ਹਾਂ ਨੇ ਗੰਦੀ ਰਾਜਨੀਤੀ ਖੇਡੀ ਹਨਾ, ਸਾਡੇ ਤੋਂ ਸਾਡਾ ਭਰਾ ਸਿੱਧੂ ਮੂਸੇਵਾਲਾ ਖੋਇਆ, ਉਹਦੀ ਕਲਮ ਨੂੰ ਹਮੇਸ਼ਾ ਸਲੂਟ ਹੈ। ਵਾਕਈ ਦਮ ਸੀ ਬੰਦੇ 'ਚ, ਲਿਖਦਾ ਵੀ ਸੀ ਤੇ ਆਪਦੀ ਹਕੀਕਤ ਤੇ ਆਪਦੇ ਨਾਲ ਜੋ ਕੁਝ ਵਾਪਰਦਾ ਨਾ, ਉਹੀ ਕੁਝ ਉਹਨੇ ਗਾਣਿਆਂ ਦੇ ਵਿੱਚ ਲਿਖਿਆ ਸੀ। ਕੁਝ ਦੋਗਲੇ ਬੰਦੇ ਹਜੇ ਵੀ ਉਹਨੂੰ ਮਰਨ ਤੋਂ ਬਾਅਦ ਵੀ ਗਲਤ ਕਹਿੰਦੇ ਨੇ। ਉਹਨੂੰ ਉਹਦੇ ਗਾਣਿਆਂ ਨੂੰ ਨਾ ਚੰਗੀ ਤਰ੍ਹਾਂ ਸੁਣੋਗੇ, ਤੁਹਾਨੂੰ ਪਤਾ ਲੱਗੂ।
ਜੋ ਸਾਡੀ ਨਜ਼ਰ 'ਚ ਉਹਦੇ ਨੇ, ਹੋ ਤੈਨੂੰ ਕਾਤਲ ਲੱਗਣੇ ਹਵਾਰੇ ਨੀ। ਉਹ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਤੈਨੂੰ ਮਾਣ ਸਦਾ ਹੀ ਰਹਿੰਦਾ ਏ, ਹੋ ਕਦੇ ਚੰਦੂ ਤੇ ਕਦੇ ਗੰਗੂ ਤੇ। ਹੋ ਫਿਰ ਉਦੋਂ ਤਾਂ ਕੋਈ ਬੌੜਿਆ ਨਹੀਂ, ਹੋ ਜਦੋਂ ਖਤਰਾ ਬਣਿਆ ਜੰਜੂ ਤੇ। ਹੋ ਤੇਰੇ ਲਈ ਮਖਮਲ ਸੇਜਾਂ ਨੇ, ਸਾਡੇ ਲਈ ਛਵੀਆਂ ਯਾਰੇ ਨੀ। ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ।